ਅਗਰ ਏਸੀ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਹੁਣ ਤੁਸੀਂ ਲੈਣੇ ਚਾਹੁੰਦੇ ਆ, ਤੇ ਉਹਦੇ ਨਾਲ ਅਸੀਂ ਮਾਈਕ੍ਰੋਵੇਵ ਬਜਾਜ ਦਾ ਫ੍ਰੀ ਦੇ ਰਹੇ ਹਾਂ।
ਹਾਂਜੀ, ਓਕੇ।
ਉਹ ਵੀ ਬੈੱਡ ਦੇ ਨਾਲ ਤੁਹਾਨੂੰ ਬੈੱਡ ਸ਼ੀਟ ਜਿਹੜੀ ਹੈ ਕਸਟਮਰ ਨੂੰ ਦਿੱਤੀ ਜਾਏਗੀ, ਨਾਲ ਨੋਵਾ ਦੀ ਹੇਅਰ ਡਰਾਇਰ ਦਿੱਤਾ ਜਾਏਗਾ ਔਰ ਪਲੱਸ ਇਹਦੇ ਨਾਲ ਲੱਕੀ ਕੂਪਨ ਵੀ ਇੱਕ ਫ੍ਰੀ ਦਿੱਤਾ ਜਾਊਗਾ।
ਤੇ ਇੰਚੀ LED ਦਾ ਪ੍ਰਾਈਸ ਹੈਗਾ 20,000, ਉਹਦੇ ਨਾਲ 32 ਇੰਚੀ LED free ਮਿਲਦੀ। ਹੋਰ ਸਰ ਕੀ?
ਬਣਦਾ ਪਿਆ ਹੈਗਾ।
ਹਾਂਜੀ।
ਤੁਸੀਂ ਕੋਈ ਵੀ ਆਪਣਾ ਸੋਫਾ, ਬੈੱਡ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਉੱਦਾਂ ਵੀ ਹੋ ਜਾਏਗਾ। ਬਣਿਆ ਬਣਾਇਆ ਲੈਣਾ ਚਾਹੁੰਦੇ ਆ, ਉੱਦਾਂ ਵੀ ਹੈ। ਮਟੀਰੀਅਲ ਅਸੀਂ ਸਭ ਤੋਂ ਵਧੀਆ ਯੂਜ਼ਡ ਕਰ ਰਹੇ ਹਾਂ, ਆਪਣੇ ਕਾਰੀਗਰ ਆ। ਦੀਵਾਲੀ ਤੇ ਮੈਡਮ ਕਾਫੀ ਅਸੀਂ ਗਿਫਟ ਲਾਏ ਹੋਏ ਆ, ਜਿਵੇਂ ਕਿ ਤੁਸੀਂ 43 ਇੰਚ ਦੀ ਜੇ ਅਗਰ LED ਲੈਂਦੇ ਆ ਤੇ ਉਸੇ ਦੇ ਨਾਲ 32 ਇੰਚ ਦੀ ਅਸੀਂ LED ਤੁਹਾਨੂੰ ਫ੍ਰੀ ਦੇਵਾਂਗੇ ਸਾਰੇ ਕਸਟਮਰਾਂ ਨੂੰ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ Reehal Manjit ਚੈਨਲ ਤੇ। ਤੇ ਅੱਜ ਅਸੀਂ ਆਏ ਹਾਂ J.S battery house, ਹਰਿਆਣੇ ਦੇ ਵਿੱਚ ਆਏ ਹਾਂ, ਜਿੱਥੇ ਮਤਲਬ ਕਿ ਬਹੁਤ ਭਾਰੀ ਆਫਰ ਵੀ ਲੱਗੇ ਹੋਏ ਆ ਤੇ ਸਾਰਾ ਦਿਖਾਵਾਂਗੇ ਤੁਹਾਨੂੰ। ਫਰਨੀਚਰ ਵੀ ਇਹਨਾਂ ਦਾ ਆਪ ਤਿਆਰ ਕੀਤਾ ਜਾਂਦਾ ਹੈ ਫਰਨੀਚਰ, ਔਰ ਕਾਰੀਗਰ ਇਹਨਾਂ ਨੇ ਰੱਖੇ ਹੋਏ, ਫਰਨੀਚਰ ਆਪ ਤਿਆਰ ਕੀਤਾ ਜਾਂਦਾ। ਇਲੈਕਟ੍ਰੋਨਿਕ ਸਮਾਨ A ਤੋਂ Z ਤੱਕ ਇਲੈਕਟ੍ਰੋਨਿਕ ਸਮਾਨ ਹਰ ਇੱਕ ਮਿਲਦਾ ਇੱਥੇ। ਫਰਨੀਚਰ ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਆ, ਫਰਨੀਚਰ ਤੁਹਾਨੂੰ ਮਿਲ ਜੂਗਾ। ਤੇ ਬਾਕੀ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਤੁਹਾਨੂੰ ਸਾਰਾ ਫਰਨੀਚਰ ਦਿਖਾਵਾਂਗੇ, ਕਿੱਦਾਂ ਦਾ ਫਰਨੀਚਰ ਮਿਲਦਾ, ਇਲੈਕਟ੍ਰੋਨਿਕ ਸਮਾਨ ਸਾਰਾ ਦਿਖਾਵਾਂਗੇ। ਚਲੋ ਜੀ, ਦਿਖਾਉਂਦੇ ਆ, ਵੀਡੀਓ ਨਾਲ ਬਣੇ ਰਹੀਓ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਹਰਿਆਣੇ ਦੇ ਵਿੱਚ J.S battery, ਜਿੱਥੇ ਮਤਲਬ ਕਿ ਫਰਨੀਚਰ ਮਿਲਦਾ ਹੈ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲਦਾ ਹੈ, ਫਰਨੀਚਰ ਮਿਲਦਾ ਹੈ, ਇਲੈਕਟ੍ਰੋਨਿਕ ਸਮਾਨ ਮਿਲਦਾ ਹੈ। ਇਹ ਦੇਖੋ, ਇੱਧਰ ਲਿਖਿਆ ਹੋਇਆ ਹੈ J.S battery house ਹੈ, ਇਹਨਾਂ ਦਾ ਨੰਬਰ ਵੀ ਦਿੱਤਾ ਹੋਇਆ ਆ। ਤੇ ਬਾਕੀ ਲੋਕੇਸ਼ਨ ਕਿਹੜੀ ਆ? ਦੁਸਹਿਰਾ ਗਰਾਊਂਡ ਦੇ ਸਾਹਮਣੇ ਆ, ਹਰਿਆਣੇ ਦੇ ਵਿੱਚ ਜਿਹੜੀ ਦੁਸਹਿਰਾ ਗਰਾਊਂਡ, ਉਹਦੇ ਸਾਹਮਣੇ J.S battery house ਹੈ। ਇੱਥੇ ਫਰਨੀਚਰ ਬਹੁਤ ਵਧੀਆ ਮਿਲਦਾ, ਇਲੈਕਟ੍ਰੋਨਿਕ ਸਮਾਨ ਮਿਲਦਾ, ਵਾਸ਼ਿੰਗ ਮਸ਼ੀਨਾਂ ਮਿਲਦੀਆਂ, ਬੈਟਰੀ ਮਿਲਦੀ ਆ, ਹਰ ਇੱਕ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਮਾਨ ਲੱਗਿਆ ਹੈ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕੁਰਸੀਆਂ, ਫਰਨੀਚਰ ਹਰ ਇੱਕ ਤਰ੍ਹਾਂ ਦਾ ਦੇਖ ਸਕਦੇ ਸਾਰਾ, ਅਲਮਾਰੀਆਂ ਵਗੈਰਾ, ਇੱਧਰ ਆਪ ਫਰਨੀਚਰ ਤਿਆਰ ਕੀਤਾ ਜਾਂਦਾ। ਤੁਹਾਨੂੰ ਸਾਰਾ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚਲੋ ਦਿਖਾਉਂਦੇ ਹਾਂ ਅੰਦਰ ਜਾ ਕੇ ਮਿਲਾਂਗੇ। ਲਓ ਜੀ, ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਅਲਮਾਰੀਆਂ ਮਿਲ ਜੂਗੀਆਂ। ਤੇ ਇੱਧਰ ਦੇਖੋ ਬੈੱਡ ਲੱਗੇ ਪਏ ਆ, ਬਾਕੀ ਪ੍ਰਾਈਸ ਵੀ ਤੁਹਾਨੂੰ, ਛੋਟੀਆਂ ਅਲਮਾਰੀਆਂ, ਬੱਚਿਆਂ ਦੀਆਂ ਅਲਮਾਰੀਆਂ ਤੇ ਇਸ ਤਰ੍ਹਾਂ ਦੇ ਪੂਜਾ ਵਾਸਤੇ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਦਾ ਵੀ ਤੁਹਾਨੂੰ ਦੇਖੋ ਬਹੁਤ ਸੋਹਣਾ ਹੈ ਪੂਜਾ ਘਰ। ਜੇ ਤੁਸੀਂ ਇੱਦਾਂ ਦਾ ਲੈਣਾ ਚਾਹੁੰਦੇ ਆ ਤੇ ਇਹ ਵੀ ਸਾਰਾ ਦੱਸਾਂਗੇ। ਤੇ ਲਓ ਜੀ, ਇਸ ਤਰ੍ਹਾਂ ਲੱਗੇ ਹੋਏ ਆ ਇੱਧਰ ਅਲਮਾਰੀਆਂ ਵਗੈਰਾ, ਇੱਦਾਂ ਸਾਰਾ ਸਮਾਨ ਤੁਹਾਨੂੰ ਮਿਲ ਜੂਗਾ, ਬੱਚਿਆਂ ਦੀਆਂ ਅਲਮਾਰੀਆਂ ਮਿਲ ਜੂਗੀਆਂ। ਹਾਂ, ਪੂਜਾ ਘਰ, ਮੈਂ ਉਹੀ ਕਿਹਾ, ਬਹੁਤ ਸੋਹਣਾ ਪੂਜਾ ਘਰ ਵਾ।
ਜੇ ਕਿਸੇ ਨੂੰ ਚਾਹੀਦਾ ਜ਼ਰੂਰ ਆਵੋ। ਆਉਣਾ ਕਿੱਥੇ ਆ? ਹਰਿਆਣੇ ਦੇ ਵਿੱਚ ਆਉਣਾ ਆ, JS battery house 'ਚ। ਤੇ ਲਓ ਜੀ, ਇੱਧਰ ਤੁਹਾਨੂੰ ਬੈੱਡ ਵੀ, ਜਿੱਦਾਂ ਦੇ ਬੈੱਡ, ਹਰ ਇੱਕ ਤਰ੍ਹਾਂ ਦੇ ਬੈੱਡ ਲੱਗੇ ਹੋਏ ਆ ਤੇ ਤੁਸੀਂ ਦੇਖ ਸਕਦੇ ਹੋ, ਬੈੱਡ ਵੀ ਤੁਹਾਨੂੰ ਮਿਲ ਜੂਗੇ ਤੇ ਹਰ ਇੱਕ ਫਰਨੀਚਰ ਹਰ ਇੱਕ ਤੁਹਾਨੂੰ ਮਿਲ ਜੂਗਾ। ਨਾਲ ਹੀ ਗੱਦੇ ਸਾਰਾ ਦਿਖਾਵਾਂਗੇ। ਤੇ ਜਿਨ੍ਹਾਂ ਨੇ ਛੋਟੇ ਛੋਟੇ ਮੰਦਰ ਲੈਣੇ ਆ ਤਾਂ ਉਹਨਾਂ ਛੋਟੇ ਛੋਟੇ ਮੰਦਰ ਵੀ ਮਿਲ ਜੂਗੇ ਤੇ ਜੇ ਵੱਡੇ ਮੰਦਰ ਲੈਣਾ ਤਾਂ ਵੱਡਾ ਮੰਦਰ ਮਿਲ ਜੂਗਾ। ਲਓ ਜੀ, ਹਰ ਇੱਕ ਤਰ੍ਹਾਂ ਦਾ ਸਮਾਨ ਵਾ। ਤੇ ਤੁਸੀਂ ਬੈੱਡ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਬੈੱਡ ਲੱਗੇ ਹੋਏ ਆ। ਤੇ ਬਾਕੀ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਈਓ। ਤੇ ਇੱਧਰ ਰੈਫਰੀਜਰੇਟਰ, ਫਰਿੱਜਾਂ ਵਗੈਰਾ, ਜਿਸ ਤਰ੍ਹਾਂ ਤੁਹਾਨੂੰ LG ਦੀ ਹਰ ਇੱਕ ਕੰਪਨੀ ਦਾ ਫਰਿੱਜ, ਕੂਲਰ ਕੀ ਹਰ ਇੱਕ ਤਰ੍ਹਾਂ ਦਾ ਸਮਾਨ ਹੈਗਾ ਆ। ਬਾਕੀ ਉਹ ਹੋਰ ਵੀ ਦਿਖਾਣੇ ਆ। ਇੱਕ ਹੋਰ ਵਾ, ਇਹਨਾਂ ਨੇ ਫਰਨੀਚਰ ਆਪ ਤਿਆਰ ਕਰਦੇ ਆ ਨਾ, ਤੇ ਬਾਕੀ ਤੁਹਾਨੂੰ ਇਹ ਵੀ ਦਿਖਾਵਾਂਗੇ। ਇਸ ਤਰ੍ਹਾਂ ਤੁਹਾਨੂੰ ਛੋਟੀਆਂ ਜਿਹੀਆਂ ਅਲਮਾਰੀਆਂ ਚਾਹੀਦੀਆਂ ਇਸ ਤਰ੍ਹਾਂ ਦੀਆਂ, ਤੇ ਲਓ ਜੀ, ਬਹੁਤ ਸੋਹਣੀਆਂ ਅਲਮਾਰੀਆਂ ਤੁਸੀਂ ਲਿਜਾ ਸਕਦੇ ਆ। ਤੇ ਬਾਕੀ ਇੱਧਰ ਬਾਹਰ ਵੀ ਲੱਗੀਆਂ ਹੋਈਆਂ ਆ। ਇੱਧਰ ਫਰਨੀਚਰ ਜਿਹੜਾ ਹੈ, ਸੋਫੇ ਵਗੈਰਾ ਆਪ ਤਿਆਰ ਕੀਤੇ ਜਾਂਦੇ ਆ। ਦੇਖੋ, ਇਹ ਵੀ ਸੋਫਾ ਤਿਆਰ ਹੋਇਆ ਹੈ ਤੇ ਬੈੱਡ ਕੀ ਸੋਫੇ ਤੁਸੀਂ ਆਪ ਤਿਆਰ ਵੀ ਕਰਵਾ ਸਕਦੇ ਹੋ। ਲਓ ਜੀ, ਦੇਖੋ, ਦੇਖ ਸਕਦੇ ਆ ਤੇ ਆਪ ਤਿਆਰ ਕੀਤੇ। ਇੱਧਰ ਤੁਹਾਨੂੰ ਅਲਮਾਰੀਆਂ ਵੀ ਤੁਸੀਂ ਦੇਖ ਸਕਦੇ ਹੋ, ਹਰ ਇੱਕ ਤਰ੍ਹਾਂ ਦੀਆਂ ਅਲਮਾਰੀਆਂ ਮਿਲ ਜਾਊਗੀਆਂ। ਜਿੱਦਾਂ ਦੀ ਅਲਮਾਰੀ ਚਾਹੁੰਦੇ ਆ, ਇੱਕ ਸ਼ੀਸ਼ੇ ਵਾਲੀ ਵੀ ਮਿਲ ਜੂਗੀ ਤੇ ਇੱਧਰ ਵੀ ਡਬਲ ਵੀ ਮਿਲ ਜੂਗੀ। ਗੱਭੇ ਸ਼ੀਸ਼ਾ ਲੱਗਾ ਹੋਇਆ, ਆਲੇ ਦੁਆਲੇ ਡੋਰ ਵਾ, ਇਹ ਵੀ ਮਿਲ ਜੂਗੀ ਤੁਹਾਨੂੰ। ਤੇ LED panel ਵੀ ਤੁਹਾਨੂੰ ਮਿਲ ਜੂਗੇ। ਇਹ ਦੇਖੋ, ਵੱਡੇ LED panel ਲੈਣੇ ਆ ਤੇ ਇਹ ਵੀ ਤੁਹਾਨੂੰ ਮਿਲ ਜੂਗੇ ਇੱਥੇ। ਤੇ ਅਲਮਾਰੀਆਂ ਹਰ ਇੱਕ ਤਰ੍ਹਾਂ ਦੀਆਂ, ਬਿਨਾਂ ਸ਼ੀਸ਼ੇ ਤੋਂ ਵੀ ਅਲਮਾਰੀ ਮਿਲ ਜੂਗੀ। ਲਓ ਜੀ, ਇੱਧਰ ਵੀ ਅਲਮਾਰੀਆਂ ਪਈਆਂ ਹੋਈਆਂ ਆ ਤੇ ਇੱਧਰ ਵੀ ਅਲਮਾਰੀਆਂ ਹੀ ਆ ਤੇ ਹਰ ਇੱਕ ਤਰ੍ਹਾਂ ਦਾ। ਹਾਂ, ਪ੍ਰੈਸ ਟੇਬਲ ਵੀ ਤੁਹਾਨੂੰ ਮਿਲ ਜੂਗਾ, ਬਹੁਤ ਸੋਹਣਾ ਪ੍ਰੈਸ ਟੇਬਲ ਆ, ਪ੍ਰੈਸ ਟੇਬਲ ਵੀ ਮਿਲ ਜੂਗਾ। ਤੇ LED panel ਲੈਣਾ ਹੈ, LED panel ਬਹੁਤ ਸੋਹਣਾ ਡਿਜ਼ਾਈਨ 'ਚ ਦੇਖ ਸਕਦੇ ਆ, ਮਿਲ ਜੂਗਾ ਤੁਹਾਨੂੰ। ਮਤਲਬ ਕਿ ਫਰਨੀਚਰ ਦਾ ਸਮਾਨ ਹਰ ਇੱਕ ਤਰ੍ਹਾਂ ਦਾ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ, ਪੂਜਾ ਘਰ ਇਸ ਤਰ੍ਹਾਂ ਦਾ ਤੁਸੀਂ ਲੈਣਾ ਚਾਹੁੰਦੇ ਆ, ਬਹੁਤ ਸੋਹਣੇ ਲੱਗੇ ਹੋਏ ਆ ਤੇ ਦੇਖ ਸਕਦੇ ਆ ਤੁਸੀਂ, ਨਿਗਾਹ ਮਾਰ ਸਕਦੇ ਆ। ਤੇ ਅਲਮਾਰੀਆਂ, ਵੱਡੀ ਅਲਮਾਰੀ ਲੈਣੀ ਆ, ਛੋਟੀ ਅਲਮਾਰੀ ਲੈਣੀ, ਹਰ ਇੱਕ ਤਰ੍ਹਾਂ ਦੇ ਫਰਨੀਚਰ ਇਹ ਆਪ ਤਿਆਰ ਕਰਦੇ ਆ। ਤੇ ਇੱਧਰ ਦੇਖੋ, ਬੈੱਡ ਤਿਆਰ ਕੀਤੇ ਹੋਏ ਆ, ਤੁਸੀਂ ਦੇਖ ਵੀ ਸਕਦੇ ਆ। ਤੇ ਤਸੱਲੀ ਬਖਸ਼ ਕੰਮ ਹੁੰਦਾ ਹੈ, ਵਧੀਆ ਕੰਮ ਹੁੰਦਾ ਹੈ। ਤੇ ਇੱਧਰ ਵਰਲਪੂਲ ਦੀਆਂ ਰੈਫਰੀਜਰੇਟਰ ਵਾ। ਲਓ ਜੀ, ਬਾਕੀ ਇੱਧਰ ਤੁਸੀਂ ਦੇਖ ਸਕਦੇ ਆ, ਰੈਫਰੀਜਰੇਟਰ ਵੀ ਵਰਲਪੂਲ ਦੇ ਆ। ਜਿਹੜਾ ਵੀ ਕੰਪਨੀ ਤੁਹਾਨੂੰ ਚਾਹੀਦਾ ਲੈ ਸਕਦੇ ਆ। ਇੱਧਰ ਵਾਸ਼ਿੰਗ ਮਸ਼ੀਨਾਂ ਲੱਗੀਆਂ ਹੋਈਆਂ ਆ ਤੇ ਬਾਕੀ ਤੁਸੀਂ ਦੇਖ ਸਕਦੇ ਆ ਵਾਸ਼ਿੰਗ ਮਸ਼ੀਨਾਂ ਆ। ਤੇ ਤੁਸੀਂ ਵਾਸ਼ਿੰਗ ਮਸ਼ੀਨਾਂ ਲੈ ਜਾਣੀਆਂ, ਵਾਸ਼ਿੰਗ ਮਸ਼ੀਨਾਂ, ਵੱਡੀਆਂ ਫਰਿੱਜਾਂ ਮਿਲ ਜਾਣੀਆਂ, ਛੋਟੀਆਂ ਫਰਿੱਜਾਂ ਮਿਲ ਜਾਣੀਆਂ, ਇਸ ਤਰ੍ਹਾਂ ਲੱਗੀਆਂ ਹੋਈਆਂ ਸਾਹਮਣੇ। ਤੇ ਲਓ ਜੀ, ਤੇ ਤੁਹਾਨੂੰ ਇੱਧਰ ਫਰਿੱਜਾਂ ਵੀ ਮਿਲ ਜੂਗੀ, ਜਿੱਦਾਂ ਦੀ ਫਰਿੱਜ ਚਾਹੁੰਦੇ, ਵੱਡੀ ਛੋਟੀ ਜਿੱਦਾਂ ਦੀ ਫਰਿੱਜ ਚਾਹੀਦੀ ਆ ਤੇ ਤੁਸੀਂ ਲਓ। ਤੇ ਲਓ, ਤੇ ਲਓ ਜੀ, ਇਸ ਤਰ੍ਹਾਂ ਇੱਧਰੋਂ ਤੁਸੀਂ ਵਾਸ਼ਿੰਗ ਮਸ਼ੀਨ ਜਿੱਦਾਂ ਦੀ ਵੀ ਤੁਹਾਨੂੰ ਚਾਹੀਦੀ ਵਾਸ਼ਿੰਗ ਮਸ਼ੀਨ, ਤੇ ਵਾਸ਼ਿੰਗ ਮਸ਼ੀਨ ਤੁਹਾਨੂੰ ਮਿਲ ਜਾਊਗੀ। ਇੱਕ ਵਾਰੀ ਜ਼ਰੂਰ ਆਉਣਾ ਕਿੱਥੇ? J.S battery house, Dussehra ground ਦੇ ਸਾਹਮਣੇ, ਹਰਿਆਣੇ ਦੇ ਵਿੱਚ ਵਾ ਇਹੋ ਸ਼ੋਪ। ਤੇ ਜ਼ਰੂਰ ਤੁਸੀਂ ਜਿਸ ਵੇਲੇ ਦੁਸਹਿਰਾ ਗਰਾਊਂਡ ਹਰਿਆਣੇ ਦੇ ਵਿੱਚ ਆਉਂਦੇ, ਤੁਹਾਨੂੰ ਇਹ ਸ਼ੋਪ ਮਿਲ ਜੂਗੀ ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ। ਤੇ ਇੱਧਰ ਤੁਹਾਨੂੰ ਦਿਖਾ ਦਿੱਤਾ ਕਿ ਫਰਨੀਚਰ ਆਪ ਤਿਆਰ ਕੀਤਾ ਜਾਂਦਾ ਆ ਤੇ ਬਹੁਤ ਵਧੀਆ ਫਰਨੀਚਰ ਵਾ। ਲੋ ਜੀ, ਇਹਨਾਂ ਨੇ ਕਾਰੀਗਰ ਆਪਣੇ ਰੱਖੇ ਹੋਏ ਆ, ਆਪ ਤਿਆਰ ਕੀਤਾ ਜਾਂਦਾ। ਤੁਹਾਨੂੰ ਦਿਖਾ ਵੀ ਦਿੰਦੇ ਆ, ਫਰਨੀਚਰ ਆਪ ਤਿਆਰ ਕਰਦੇ ਆ, ਕਾਰੀਗਰ ਇਹਨਾਂ ਦੇ ਆਪਣੇ ਆ। ਤੇ ਸੋਫਾ ਵੀ ਤਿਆਰ ਕਰਾ ਸਕਦੇ ਆ, ਬੈੱਡ ਵੀ ਤਿਆਰ ਕਰਾ ਸਕਦੇ ਆ, ਚਾਹੇ ਡਰੈਸ ਟੇਬਲ, ਪ੍ਰੈਸ ਟੇਬਲ ਹਨਾ, LED panel, ਕਿਸੇ ਤਰ੍ਹਾਂ ਦਾ ਵੀ ਸਮਾਨ ਲੈਣਾ ਆ ਤੇ ਤੁਸੀਂ ਇਹ ਕਰਾ ਸਕਦੇ। ਇੱਧਰ ਵੀ ਸੋਫੇ ਬਹੁਤ ਸੋਹਣੇ ਲੱਗੇ ਹੋਏ। ਇੱਧਰ ਛੋਟੇ ਛੋਟੇ ਪੂਜਾ ਘਰ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਦਾ ਪੂਜਾ ਰੂਮ ਲੈਣਾ ਹੋਵੇ, ਇਸ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ। ਇੱਧਰ ਡਰੈਸਿੰਗ ਟੇਬਲ ਤੁਹਾਨੂੰ ਮਿਲ ਜੂਗਾ। ਇਹ ਦੇਖੋ, ਡਰੈਸਿੰਗ ਟੇਬਲ ਲੱਗੇ ਹੋਏ ਆ, ਡਰੈਸਿੰਗ ਟੇਬਲ ਵੀ ਤੁਹਾਨੂੰ ਮਿਲ ਜੂਗੇ। ਤੇ ਬਾਕੀ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਡਬਲ ਇਹ ਸਾਰੇ ਡਰੈਸਿੰਗ ਟੇਬਲ ਵਗੈਰਾ ਲੱਗੇ ਹੋਏ ਆ। ਇੱਧਰ ਛੋਟੀਆਂ ਬੱਚਿਆਂ ਵਾਲੀਆਂ ਅਲਮਾਰੀਆਂ ਮਿਲ ਜੂਗੇ, ਬੈੱਡ ਵੀ ਮਿਲ ਜੂਗੇ, LED ਵਗੈਰਾ ਵੀ ਦੇਖੋ, ਇੱਧਰ LED ਵੀ ਮਿਲ ਜੂਗਾ। ਇਲੈਕਟ੍ਰੋਨਿਕ ਸਮਾਨ ਵੀ ਮਿਲਦਾ ਤੇ ਫਰਨੀਚਰ ਵੀ ਮਿਲਦਾ ਆ। ਲਓ ਜੀ, ਇੱਧਰ ਸੋਫਾ ਸੈੱਟ ਆ, ਬਹੁਤ ਸੋਹਣਾ ਸੋਫਾ ਸੈੱਟ ਲੱਗਾ ਹੋਇਆ ਹੈ। ਤੇ ਤੁਸੀਂ ਇਸ ਤਰ੍ਹਾਂ ਦਾ ਸੋਫਾ ਸੈੱਟ 7 ਸੀਟਰ ਵਾ, ਇਸ ਤਰ੍ਹਾਂ ਸੋਫਾ ਸੈੱਟ 7 ਸੀਟਰ, 7 ਕੀ 2 ਇਦਾਂ ਦੀਆਂ ਤੁਹਾਨੂੰ ਮਿਲ ਜੂਗਾ ਤੇ 7 ਸੀਟਰ ਇਸ ਤਰ੍ਹਾਂ ਦਾ ਸੋਫਾ ਵੀ ਮਿਲ ਜੂਗਾ। ਜੇ ਤੁਸੀਂ ਕੋਰਨਰ ਵਾਲਾ ਸੋਫਾ ਚਾਹੀਦਾ, ਤੁਹਾਨੂੰ ਕੋਰਨਰ ਵਾਲਾ ਵੀ ਸੋਫਾ ਮਿਲ ਜੂਗਾ। ਇਹ ਦੇਖੋ, ਇਦਾਂ ਦਾ ਆ ਤੇ ਦੇਖ ਸਕਦੇ ਆ, ਇਸ ਤਰ੍ਹਾਂ ਕੋਰਨਰ ਵਾਲਾ ਵੀ, ਨਾਲ ਹੀ ਗੱਦੀਆਂ। ਤੇ ਇੱਧਰ ਵੀ LED ਆ, ਵੱਡੀ LED ਵੀ ਮਿਲ ਜੂਗੀ। ਜਿਸ ਤਰ੍ਹਾਂ ਦੀ LED ਚਾਹੀਦੀ ਆ ਤੇ ਤੁਸੀਂ ਲਿਜਾ ਸਕਦੇ ਆ। ਪਹਿਲਾਂ ਵੀ ਦੱਸਿਆ ਆ, JS battery house ਆਉਣਾ ਕਿੱਥੇ ਆ? ਹਰਿਆਣੇ ਦੇ ਵਿੱਚ ਦੁਸਹਿਰਾ ਗਰਾਊਂਡ ਦੇ ਸਾਹਮਣੇ ਆ JS battery house. ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਬਹੁਤ ਸੋਹਣਾ ਸਮਾਨ ਵਾ ਤੇ ਇੱਕ ਵਾਰੀ ਜ਼ਰੂਰ ਲਿਜਾਓ। ਦੇਖ ਸਕਦੇ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਆਪਣਾ ਤਿਆਰ ਕੀਤਾ ਜਾਂਦਾ ਸਾਰਾ ਸਮਾਨ। ਤੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਕਲਰ ਵੀ ਬਹੁਤ ਸੋਹਣੇ ਆ, ਇਹ ਨਹੀਂ ਕਿ ਹੈਗਾ, ਕਲਰ ਬਹੁਤ ਸੋਹਣੇ ਆ ਸੋਫੇ ਦੇ, ਤੁਸੀਂ ਦੇਖ ਸਕਦੇ ਆ। ਤੇ ਇੱਧਰ ਵੀ ਸਿੰਪਲ ਬੈੱਡ ਲੈਣੇ ਆ, ਚਾਹੇ ਜਿੱਦਾਂ ਦੇ ਮਰਜ਼ੀ ਢੋਅ ਵਾਲੇ ਬੈੱਡ ਲੈਣੇ ਆ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਿਲੂਗਾ ਸਮਾਨ ਇੱਥੋਂ। ਤੇ ਬਾਕੀ ਉਹਨਾਂ ਨਾਲ ਵੀ ਗੱਲ ਕਰਾਉਣੇ, ਜੋ ਇੱਥੇ ਦੇ ਓਨਰ ਆ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਤੇ ਇੱਥੇ ਤੁਹਾਨੂੰ ਪਲਾਸਟਿਕ ਦੀਆਂ ਕੁਰਸੀਆਂ ਚਾਹੀਦੀਆਂ, ਛੋਟੇ ਛੋਟੇ ਪੂਜਾ ਰੂਮ ਚਾਹੀਦੇ ਆ, ਪਲਾਸਟਿਕ ਦੀਆਂ ਕੁਰਸੀਆਂ ਚਾਹੀਦੀਆਂ, ਹਰ ਇੱਕ ਤਰ੍ਹਾਂ ਦੇ ਹੈਗੇ ਆ। ਜੇ ਇਸ ਤਰ੍ਹਾਂ ਦੇ ਕੋਰਨਰ ਤੁਹਾਨੂੰ ਚਾਹੀਦੇ, ਕੋਰਨਰ ਵੀ ਤੁਹਾਨੂੰ ਮਿਲ ਜੂਗੇ ਇਸ ਤਰ੍ਹਾਂ ਦੇ। ਲੋ ਜੀ, ਸਮਾਨ ਹਰ ਇੱਕ ਤਰ੍ਹਾਂ ਦਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਡਰੈਸਿੰਗ ਟੇਬਲ ਵੀ ਸਾਰਾ ਤੁਹਾਨੂੰ ਦੱਸ ਦਿੱਤਾ ਆ ਤੇ ਪਲਾਸਟਿਕ ਦੀਆਂ ਕੁਰਸੀਆਂ ਵੀ ਤੁਹਾਨੂੰ ਮਿਲ ਜੂਗੀ, ਹਰ ਇੱਕ ਤਰ੍ਹਾਂ ਦਾ ਸਮਾਨ ਲੱਗਾ ਹੋਇਆ। ਤੇ ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੰਮ ਇੱਥੇ ਆਪਣਾ ਇਹ ਕਰਦੇ ਆ, ਫਰਨੀਚਰ ਦਾ ਕੰਮ ਜਿਹੜਾ ਆਪਣਾ ਹੀ ਆ, ਆਪ ਉਹਨਾਂ ਦੇ ਗੱਦੇ ਵੀ ਮਿਲ ਜੂਗੇ, ਬੈਟਰੀ ਵੀ ਮਿਲ ਜੂਗੇ, ਫਾਸਟ ਲਿਵ ਫਾਸਟ ਦੇ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ। ਤੇ ਬਾਕੀ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕੇਤਲੀਆਂ ਜਿਹੜੀਆਂ ਹੁੰਦੀਆਂ, ਇਲੈਕਟ੍ਰੋਨਿਕ ਕੇਤਲੀਆਂ ਵੀ ਮਿਲ ਜੂਗਾ। ਇਨਵਰਟਰ, ਜਿੱਦਾਂ ਦਾ ਤੁਸੀਂ ਇਨਵਰਟਰ ਚਾਹੁੰਦੇ ਹੋ, ਲੂਮੀਨਸ ਦਾ ਚਾਹੁੰਦੇ ਹੋ, ਲਿਵ ਫਾਸਟ ਦਾ ਚਾਹੁੰਦੇ ਹੋ, ਹਰ ਇੱਕ ਤਰ੍ਹਾਂ ਦੇ ਇਨਵਰਟਰ ਤੁਹਾਨੂੰ ਮਿਲ ਜੂਗੇ। ਤੇ ਜੇ ਤੁਸੀਂ ਬੈਟਰੀਆਂ ਵੀ ਚਾਹੁੰਦੇ ਤੇ ਬੈਟਰੀਆਂ ਵੀ ਮਿਲ ਜਾਊਗੀਆਂ। ਤੇ ਜੇ ਨਵਾਂ ਇਨਵਰਟਰ ਚਾਹੁੰਦੇ ਆ ਲਗਾਉਣਾ ਤੇ ਤੁਸੀਂ ਇਹ ਦੇਖੋ, ਦੇਖ ਸਕਦੇ ਆ। ਤੇ ਜਿਨ੍ਹਾਂ ਨੇ ਇਨਵਰਟਰ ਲਵਾਉਣੇ, ਇਨਵਰਟਰ ਲੈ ਜਿਓ। ਜਿਨ੍ਹਾਂ ਨੇ ਗੀਜ਼ਰ ਲਵਾਉਣੇ ਆ, ਗੀਜ਼ਰ ਵੀ ਇੱਥੇ ਮਿਲ ਜਾਣਾ। ਇਲੈਕਟ੍ਰੋਨਿਕ ਦਾ ਸਮਾਨ ਹਰ ਇੱਕ ਤਰ੍ਹਾਂ ਦਾ ਇੱਥੇ ਮਿਲਦਾ ਔਰ ਫਰਨੀਚਰ ਦਾ ਵੀ ਸਮਾਨ ਮਿਲਦਾ ਆ। ਤੇ ਆਉਣਾ ਕਿੱਥੇ ਆ? J.S battery house Hariana, near Dussehra ground, opposite Dussehra ground ਦੇ। ਇਸ ਤਰ੍ਹਾਂ ਇਹਨਾਂ ਨੇ ਆਫਰ ਵੀ ਲਾਏ ਹੋਏ ਆ। ਤੇ ਜੇ ਤੁਸੀਂ ਰੂਮ ਹੀਟਰ ਚਾਹੁੰਦੇ, ਰੂਮ ਹੀਟਰ ਵੀ ਮਿਲ ਜੂਗਾ। ਤੇ ਡਰਾਈਨਰ ਚਾਹੁੰਦੇ, ਡਰਾਈਨਰ ਵੀ ਮਿਲ ਜੂਗੇ। ਹਰ ਇੱਕ ਤਰ੍ਹਾਂ ਦਾ ਸਮਾਨ ਇੱਥੇ ਇਲੈਕਟ੍ਰੋਨਿਕ ਦਾ ਹਰ ਇੱਕ ਤਰ੍ਹਾਂ ਦਾ ਸਮਾਨ ਆ। ਗ੍ਰਾਈਂਡਰ ਵਗੈਰਾ ਲੈਣੀ ਆ ਜਾਂ ਟੋਸਟਰ ਲੈਣਾ ਆ, ਇਹ ਦੇਖੋ ਉੱਤੇ ਦਿਖਾ ਸਕਦੇ ਆ, ਟੋਸਟਰ ਵੀ ਮਿਲ ਜੂਗੇ, ਗ੍ਰਾਈਂਡਰ ਵੀ ਮਿਲ ਜੂਗਾ ਤੁਹਾਨੂੰ, ਹਰ ਇੱਕ ਤਰ੍ਹਾਂ ਦਾ, ਕੇਤਲੀਆਂ ਵਗੈਰਾ, ਹਰ ਇੱਕ ਤਰ੍ਹਾਂ ਦਾ ਸਮਾਨ ਮਿਲ ਜੂਗਾ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ। ਤੇ ਬਾਕੀ ਇੱਕ ਹੋਰ ਆ, ਨਵੇਂ ਪੁਰਾਣੇ ਸੋਫੇ ਨੂੰ ਰਿਪੇਅਰ ਕਰਨਾ, ਨਵੇਂ ਡਿਜ਼ਾਈਨ ਵਗੈਰਾ ਤਿਆਰ ਕੀਤਾ ਜਾਂਦਾ ਹੈ। ਤੇ ਜੇ ਤੁਸੀਂ ਪੁਰਾਣਾ ਸੋਫਾ ਉਹਨੂੰ ਨਵਾਂ ਵੀ ਕਰਾ ਸਕਦੇ ਹੋ, ਲਿਖਿਆ ਹੋਇਆ ਹੈ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਬਹੁਤ ਸੋਹਣੇ ਆਫਰ ਲੱਗੇ ਹੋਏ ਆ। ਤੇ ਜੀ ਇੱਥੇ ਤੁਸੀਂ ਜੇ ਕੈਮਰੇ ਲਗਾਉਣੇ ਆ ਤੇ ਕੈਮਰੇ ਵੀ ਇਹਨਾਂ ਦੀ ਸ਼ੋਪ ਤੇ ਮਿਲ ਜਾਂਦੇ ਆ। ਦੇਖੋ ਲਿਖਿਆ ਹੋਇਆ ਆ ਤੇ ਕੈਮਰੇ, CCTV ਕੈਮਰੇ ਲਗਵਾਓ ਘੱਟ ਖਰਚੇ ਤੇ। ਇਹ ਦੇਖੋ, ਜਿਨ੍ਹਾਂ ਨੇ CCTV ਕੈਮਰੇ ਲਗਾਉਣੇ ਆ, ਇੱਕ ਹੋਰ ਵਧੀਆ ਗੱਲ ਵਾ ਤੇ ਜਿਨ੍ਹਾਂ ਨੇ CCTV ਕੈਮਰੇ ਲਗਾਉਣੇ ਆ ਤੇ ਤੁਸੀਂ ਲਗਵਾ ਸਕਦੇ ਆ ਤੇ ਬਹੁਤ ਘੱਟ ਖਰਚੇ ਤੇ। ਜ਼ਰੂਰ ਇੱਕ ਵਾਰੀ ਜਿਨ੍ਹਾਂ ਨੇ CCTV ਕੈਮਰੇ ਲਗਾਉਣੇ ਆ ਤੇ ਜ਼ਰੂਰ। ਸਮਾਨ ਸਾਰਾ ਦਿਖਾਈ ਦਿੱਤਾ ਤੇ ਬਾਕੀ ਇੱਥੇ ਅੰਦਰ ਇੱਥੇ ਦੁਕਾਨ ਸ਼ੋਪ ਦੇ ਓਨਰ ਨਾਲ ਤੁਹਾਨੂੰ ਗੱਲ ਕਰਾਵਾਂਗੇ। ਤੇ ਲਓ ਜੀ, ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਨੇ ਸ਼ੋਪ ਦੇ ਓਨਰ। ਤੇ ਬਾਕੀ LED ਵਗੈਰਾ, ਫਰਨੀਚਰ ਦਾ ਹਰ ਇੱਕ ਸਮਾਨ ਇੱਥੇ ਤਿਆਰ ਕੀਤਾ ਜਾਂਦਾ, ਜਿੱਦਾਂ ਤੁਹਾਨੂੰ ਪਹਿਲੇ ਪਿੱਛੇ ਦੱਸ ਦਿੱਤਾ। ਤੇ ਸਰ, ਸਤਿ ਸ਼੍ਰੀ ਅਕਾਲ ਜੀ। ਬਾਕੀ ਤੁਸੀਂ ਦੀਵਾਲੀ ਤੇ ਕੀ ਆਫਰ ਲਗਾਏ ਹੋਏ ਆ? ਜਿੱਦਾਂ ਕਿ ਤੁਹਾਡੀ ਆਪਣਾ ਫਰਨੀਚਰ ਦੀ ਸ਼ੋਪ ਆ, ਇਹਦੇ ਵਿੱਚ ਇਲੈਕਟ੍ਰੋਨਿਕ ਵੀ ਸਮਾਨ ਆ, ਤਾਂ ਕੀ ਆਫਰ ਲੱਗੇ ਹੋਏ, ਜ਼ਰੂਰ ਸਾਨੂੰ ਦੱਸੋ।
ਮੈਡਮ, ਸਾਡਾ ਫਰਨੀਚਰ ਤਾਂ ਸਾਡਾ ਆਪਣਾ ਹੀ ਬਣਦਾ ਪਿਆ ਹੈਗਾ।
ਹਾਂਜੀ।
ਤੁਸੀਂ ਕੋਈ ਵੀ ਆਪਣਾ ਸੋਫਾ, ਬੈੱਡ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਉੱਦਾਂ ਵੀ ਹੋ ਜਾਏਗਾ। ਬਣਿਆ ਬਣਾਇਆ ਲੈਣਾ ਚਾਹੁੰਦੇ ਆ, ਉੱਦਾਂ ਵੀ ਹੈ। ਮਟੀਰੀਅਲ ਅਸੀਂ ਸਭ ਤੋਂ ਵਧੀਆ ਯੂਜ਼ਡ ਕਰ ਰਹੇ ਹਾਂ, ਆਪਣੇ ਕਾਰੀਗਰ ਆ, ਸਾਰਾ ਕੁਛ ਚੱਲਦਾ ਪਿਆ ਵਧੀਆ।
ਤੇ ਆਫਰ ਕੀ ਲੱਗੀ ਹੋਇਆ, ਇਹ ਦੱਸੋ।
ਆਫਰ ਮੈਡਮ, ਜਿੱਦਾਂ LED ਬਾਰੇ ਤੁਹਾਨੂੰ ਦੱਸ ਦਿੰਦੇ ਹਾਂ, ਸਾਡੇ ਕੋਲ ਜਿੱਦਾਂ LEDਆਂ ਸਾਰੀਆਂ ਪਈਆਂ ਹੋਈਆਂ ਆ, ਤੇ ਇਹਦੇ 43 ਇੰਚ ਦੀ LED ਹੈਗੀ ਹੈ ਇਹ।
ਹਾਂਜੀ।
ਇਹਦੇ ਨਾਲ ਤੁਹਾਨੂੰ ਅਸੀਂ 32 ਇੰਚ ਦੀ LED free ਦੇ ਰਹੇ ਹਾਂ।
ਹਾਂਜੀ।
ਇਸ ਵੇਲੇ ਕਸਟਮਰ ਨੂੰ।
43 ਇੰਚੀ ਦੀ LED ਨਾਲ 32 ਇੰਚੀ ਦੀ LED free ਆ। ਲੋ ਜੀ, ਆਫਰ ਲੱਗੇ ਹੋਏ ਆ। 43 ਇੰਚੀ LED ਦਾ ਪ੍ਰਾਈਸ ਹੈਗਾ 20,000, ਉਹਦੇ ਨਾਲ 32 ਇੰਚੀ LED free ਮਿਲਦੀ। ਹੋਰ ਸਰ ਕੀ ਪ੍ਰਾਈਸ ਲਾਏ ਹੋਏ ਆ? ਜਿਹੜੀ ਉੱਪਰ LED ਹੈ, ਇਹਦਾ ਕੀ ਪ੍ਰਾਈਸ ਵਾ? ਇਹਨਾਂ ਵੀ ਕੁਝ ਫ੍ਰੀ ਹੈ ਤੁਹਾਡਾ?
ਹਾਂਜੀ, ਇਹਦੇ ਨਾਲ ਮੈਡਮ ਤੁਹਾਨੂੰ 25 ਲੀਟਰ ਦਾ ਗੀਜ਼ਰ ਅਸੀਂ ਫ੍ਰੀ ਦੇਵਾਂਗੇ। ਕੋਈ ਵੀ LED ਦੀ 43 ਲੈ ਲਓ, 50 ਲੈ ਲਓ, 55 ਲੈ ਲਓ।
ਹਾਂਜੀ। ਤੇ ਜੇ ਇੱਦਾਂ ਕਿਸੇ ਨੇ ਗੀਜ਼ਰ ਨਾ ਇਹਦੇ ਨਾਲ ਫ੍ਰੀ ਲੈਣਾ ਹੋਵੇ ਤਾਂ ਉਹਦੇ ਵਿੱਚ ਕੀ ਆਫਰ ਰੱਖਿਆ ਹੋਇਆ ਹੈ?
ਉਸ ਦੀ ਜਗ੍ਹਾ ਤੇ ਅਸੀਂ ਹੋਰ ਕੋਈ ਗਿਫਟ ਅਗਲਾ ਲੈ ਸਕਦਾ ਸਾਡੇ ਕੋਲੋਂ।
ਓਕੇ ਜੀ। ਤੇ ਜਿਹੜੀ ਇਹ ਐਲਈਡੀਆਂ ਆ ਤੁਸੀਂ ਲਗਾਈਆਂ ਹੋਈਆਂ, ਇਹਦੇ ਨਾਲ ਕੋਈ ਮਤਲਬ ਕਿ ਲੱਕੀ ਡਰਾ ਕੋਈ ਹੋਰ ਵੀ ਤੁਸੀਂ ਲਗਾਇਆ ਹੋਇਆ, ਆਫਰ ਵੀ ਲਗਾਏ ਹੋਏ ਆ?
ਬਿਲਕੁਲ ਬਿਲਕੁਲ ਮੈਡਮ, ਹਾਂਜੀ, ਜਿੱਦਾਂ ਮਤਲਬ ਹਰੇਕ ਆਈਟਮ ਦੇ ਨਾਲ ਤੁਹਾਨੂੰ ਅਸੀਂ ਲੱਕੀ ਕੂਪਨ ਦੇਵਾਂਗੇ। ਇਹ ਨਹੀਂ ਵੀ LED ਨਾਲ ਤੁਸੀਂ ਕੁਝ ਹੋਰ ਵੀ ਸਮਾਨ ਖਰੀਦਦੇ ਆ, 500 ਰੁਪਏ ਤੋਂ ਉੱਪਰ ਉੱਪਰ ਤੁਸੀਂ ਕੋਈ ਵੀ ਸਮਾਨ ਖਰੀਦਦੇ ਹੋ ਤੇ ਤੁਹਾਨੂੰ ਉਸ ਦੇ ਨਾਲ ਲੱਕੀ ਕੂਪਨ ਹਰੇਕ ਨੂੰ ਮਿਲੇਗਾ।
ਹਾਂਜੀ। ਹਾਂਜੀ। ਓਕੇ ਜੀ।
ਹਾਂਜੀ।
ਹਾਂਜੀ ਜੀ, ਇੱਧਰ ਹੁਣ ਤੁਹਾਨੂੰ ਬੈੱਡ ਦਿਖਾਵਾਂਗੇ ਔਰ ਬੈੱਡ ਦੇ ਨਾਲ ਕੀ ਆਫਰ ਲੱਗੇ ਹੋਏ ਆ ਇਹ ਸਾਰਾ ਦੱਸਾਂਗੇ। ਸਰ ਜੀ, ਜਿੱਦਾਂ ਇਹ ਬੈੱਡ ਵਾ, ਬੈੱਡ ਦੇ ਨਾਲ ਤੁਸੀਂ ਇਹ ਆਫਰ ਲਗਾਏ ਹੋਏ, ਕੀ ਆਫਰ ਆ ਇਹਦੇ ਨਾਲ, ਜ਼ਰੂਰ ਦੱਸੋ ਸਾਨੂੰ।
ਮੈਡਮ, ਬੈੱਡ ਦੇ ਨਾਲ ਤੁਹਾਨੂੰ ਬੈੱਡ ਸ਼ੀਟ ਜਿਹੜੀ ਹੈ ਕਸਟਮਰ ਨੂੰ ਦਿੱਤੀ ਜਾਏਗੀ, ਨਾਲ ਨੋਵਾ ਦੀ ਹੇਅਰ ਡਰਾਇਰ ਦਿੱਤਾ ਜਾਏਗਾ ਔਰ ਪਲੱਸ ਇਹਦੇ ਨਾਲ ਲੱਕੀ ਕੂਪਨ ਵੀ ਇੱਕ ਫ੍ਰੀ ਦਿੱਤਾ ਜਾਊਗਾ।
ਹਾਂਜੀ। ਹਾਂਜੀ। ਤੇ ਬੈੱਡ ਦੇ ਨਾਲ ਤੇ ਹੋਰ ਕੀ ਆਫਰ ਲਗਾਏ ਹੋਏ ਜਿਵੇਂ ਬੈੱਡ ਵਾ?
ਜੀ ਬਿਲਕੁਲ ਜੀ। ਹੋਰ ਮੈਡਮ, ਜਿੱਦਾਂ ਜੇ ਤੁਸੀਂ ਕੋਈ ਕਸਟਮਰ ਗੱਦਾ ਲੈਂਦਾ ਹੈਗਾ, ਗੱਦੇ ਦੇ ਨਾਲ ਵੀ ਲੱਕੀ ਕੂਪਨ ਦਿੱਤਾ ਜਾਊਗਾ, ਪਲੱਸ ਉਹਦੇ ਨਾਲ ਵੀ ਇੱਕ ਵਧੀਆ ਗਿਫਟ ਦਿੱਤਾ ਜਾਏਗਾ।
ਹਾਂਜੀ। ਹਾਂਜੀ। ਹਾਂਜੀ, ਓਕੇ।
ਬੈੱਡ ਸਰ ਕਿੰਨੇ ਤੋਂ ਸਟਾਰਟ ਹੈ?
ਤੇ
ਬੈੱਡ ਸਰ ਆਪਣੇ ਕੋਲ 10,000 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ।
ਅੱਛਾ, 10,000 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ। ਤੇ ਸਰ ਜਿੱਦਾਂ ਹੁਣ ਕਿਸੇ ਨੇ ਆਸਾਨ ਕਿਸ਼ਤਾਂ ਕਰਾਉਣੀਆਂ ਹੋਵੇ, ਉਹ ਹੋ ਜਾਂਦੀਆਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ।
ਉਹਦੇ ਵਾਸਤੇ ਕੀ ਕੁਛ ਚਾਹੀਦਾ ਹੈਗਾ ਜੀ?
ਉਹਦੇ ਵਾਸਤੇ ਸਰ ਇੱਕ ਬੈਂਕ ਦੀ ਕਾਪੀ ਲੈ ਆਓ, ਇੱਕ ਆਧਾਰ ਕਾਰਡ ਦਾ ਲੈ ਆਓ, ਬਸ ਜੀ।
ਓਕੇ। ਓਕੇ।
ਇਹਦੇ ਉੱਤੇ ਬਜਾਜ ਦੇ ਵਿੱਚ ਜ਼ੀਰੋ ਪੇਮੈਂਟ ਦੇ ਉੱਤੇ ਹੋ ਜਾਏਗਾ ਕੇਸ।
ਓਕੇ।
ਹਾਂਜੀ
ਤੇ ਜਿੱਦਾਂ ਹੁਣ ਆਪਣੇ ਕੋਲ ਦੇਖੋ ਆਹ LEDਆਂ ਵੀ ਇੱਧਰ ਦਿਖਾਤੀਆਂ ਤੁਹਾਨੂੰ, ਉਹ ਵੀ ਸਾਰਾ ਕੁਝ ਦਿਖਾ ਦਿੱਤਾ। ਹਰ ਇੱਕ ਜਿੱਦਾਂ LED ਦੇ ਪੈਨਲ ਉਧਰ ਲੱਗੇ ਹੋ, ਉਹਦਾ ਕੀ ਹਿਸਾਬ ਦਾ ਹੈਗਾ ਜੀ?
ਹਾਂਜੀ। LED ਦੇ ਪੈਨਲ ਸਰ ਸਾਰੇ ਮਿਲ ਜਾਂਦੇ ਆ। 6x6 ਦਾ ਸਾਈਜ਼ ਹੈਗਾ, 6x4, 7x6, ਉਹ ਵੀ ਬਹੁਤ ਵਧੀਆ ਪ੍ਰਾਈਸ 'ਤੇ ਹੈਗੇ ਆ।
ਠੀਕ ਹੈ ਜੀ। ਉਹਦੇ ਵਿੱਚ ਉਹ ਵੀ ਆਸਾਨ ਕਿਸ਼ਤਾਂ 'ਚ ਮਿਲ ਸਕਦੇ ਆ ਜੀ?
ਬਿਲਕੁਲ ਬਿਲਕੁਲ ਸਰ। LED panel sir ਆਪਣੇ ਕੋਲ 8000 ਤੋਂ ਸ਼ੁਰੂ ਹੋ ਜਾਂਦਾ ਹੈ, 8000 ਤੋਂ ਲੈ ਕੇ 15,000 ਦੇ ਵਿੱਚ ਵਿੱਚ ਮਿਲ ਜਾਂਦਾ।
ਠੀਕ ਹੈ ਜੀ। ਜਿੱਦਾਂ ਫਰਿੱਜ, ਵਾਸ਼ਿੰਗ ਮਸ਼ੀਨ ਵਗੈਰਾ ਤੁਹਾਡੇ ਕੋਲ ਬਹੁਤ ਹੈਗਾ ਆ, ਇਹਦਾ ਵੀ ਇਹੀ ਕੀ ਹੈਗਾ?
ਬਿਲਕੁਲ ਸਰ, ਬਿਲਕੁਲ ਜੀ। ਸਾਰੀਆਂ ਚੀਜ਼ਾਂ ਨਾਲ ਸਰ ਗਿਫਟ ਦਾ ਅਸੀਂ ਦਿਲ ਲਾਏ ਹੋਏ ਹੀ ਆ ਸਾਰਿਆਂ ਦੇ ਨਾਲ, ਪਲੱਸ ਲੱਕੀ ਕੂਪਨ ਵੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਫਰਿੱਜ, ਵਾਸ਼ਿੰਗ ਮਸ਼ੀਨ ਸਾਡੇ ਕੋਲ ਸਾਰੇ ਰੀਜਨਲ ਮਿਲਣਗੇ, ਕੋਈ ਵੀ ਆਪਣਾ ਮਾੜਾ ਬ੍ਰਾਂਡ ਨਹੀਂ ਅਸੀਂ ਯੂਜ਼ ਕਰਦੇ।
ਓਕੇ। ਓਕੇ।
LG ਵਗੈਰਾ ਹੈਗਾ ਜਾਂ ਫਿਰ ਵਰਲਪੂਲ ਕਰਦੇ ਪਏ ਆ ਜਾਂ ਗੋਦਰੇਜ ਕਰਦੇ ਪਏ ਆ।
ਓਕੇ, AC ਵਗੈਰਾ ਵੀ ਹੈਗੇ ਨਾ ਆਪਣੇ ਕੋਲ?
ਬਿਲਕੁਲ, AC hot and cold ਹੈਗੇ ਆ, ਇਕੱਲੇ ਕੋਲਡ ਵਾਲੇ ਲੈਣੇ ਉਹ ਲੈ ਸਕਦੇ ਆ ਤੁਸੀਂ।
ਓਕੇ।
ਅਗਰ AC ਤੁਸੀਂ ਅੱਜ ਦੇ ਸਮੇਂ ਦੇ ਵਿੱਚ ਹੁਣ ਤੁਸੀਂ ਲੈਣੇ ਚਾਹੁੰਦੇ ਆ ਤੇ ਉਹਦੇ ਨਾਲ ਅਸੀਂ ਮਾਈਕ੍ਰੋਵੇਵ ਬਜਾਜ ਦਾ ਫ੍ਰੀ ਦੇ ਰਹੇ ਹਾਂ।
ਹਾਂਜੀ। ਓਕੇ। ਤੇ
ਉਹ ਵੀ ਕੋਈ ਇੱਦਾਂ ਦਾ ਨਹੀਂ ਹੈਗਾ ਜਿਹੜਾ ਮਾਈਕ੍ਰੋਵੇਵ ਆ, ਪਲੱਸ ਉਹਦੇ ਵਿੱਚ ਗ੍ਰਿਲ ਵਾਲਾ ਮਾਡਲ ਦੇ ਰਹੇ ਹਾਂ।
ਠੀਕ ਹੈ ਜੀ।
ਹਾਂਜੀ
ਸਰ ਇਹ ਤਾਂ ਤੁਸੀਂ ਬਹੁਤ ਆਫਰਾਂ ਦਾ ਤਾਂ ਇਸ ਵਾਰ ਦੀਵਾਲੀ ਧਮਾਕਾ ਪੂਰਾ ਕੀਤਾ ਹੋਇਆ।
ਬਿਲਕੁਲ ਬਿਲਕੁਲ ਜੀ। ਅਗਰ ਦੀਵਾਲੀ 'ਤੇ ਹੁਣ ਜੇ ਕਿਸੇ ਨੂੰ ਕੁਛ ਦੇਣਾ ਹੈ ਤਾਂ ਕੋਈ ਵਧੀਆ ਗਿਫਟ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਆ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਲਈ।
ਬਾਕੀ ਇੱਧਰ ਆਫਰ ਲੱਗੇ ਹੋਏ ਆ ਲੱਕੀ ਡਰਾ ਦੇ ਵਾਸਤੇ। ਇਹ ਸਾਰਾ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਪੜ੍ਹ ਸਕਦੇ ਆ। ਤੇ ਆਉਣਾ ਕਿੱਥੇ ਆ ਸਰ? ਆਪਣਾ ਐਡਰੈਸ ਵੀ ਦੱਸ ਦਿਓ ਜਰਾ।
ਐਡਰੈਸ ਮੈਡਮ, ਆਪਣੇ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਦੇ ਵਿੱਚ Hariana ਕਸਬਾ ਪੈਂਦਾ ਹੈਗਾ। Hariana ਭੁੰਗੇ ਦੇ ਨਾਂ ਤੇ ਬਹੁਤ ਮਸ਼ਹੂਰ ਹੈ ਔਰ ਮੇਨ GT road ਦੇ ਉੱਤੇ ਦੁਸਹਿਰਾ ਗਰਾਊਂਡ ਦੇ ਬਿਲਕੁਲ ਮੂਹਰੇ JS battery house.
Okay, thank you sir.
ਹਾਂਜੀ।
ਬਾਕੀ ਜਿਹੜੀ ਵੱਡੀ LED ਹੈ 43 ਇੰਚੀ, ਉਹਦੇ ਨਾਲ ਛੋਟੀ LED 32 ਇੰਚੀ 20,000 'ਚ ਮਿਲਦੀ ਆ। ਤੇ ਵੱਡੀ LED 43 ਇੰਚੀ ਦਾ ਪ੍ਰਾਈਸ ਹੈਗਾ ਹੈ 20,000, ਉਹਦੇ ਨਾਲ ਛੋਟੀ LED 32 ਇੰਚੀ ਫ੍ਰੀ ਆ। ਤੇ ਨਾਲ ਬਾਅਦ ਵਿੱਚ ਦੀਵਾਲੀ ਤੇ ਇਹਨਾਂ ਨੇ ਕੱਢਣਾ ਲੱਕੀ ਡਰਾ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਬੈੱਡਾਂ ਤੇ ਵੀ ਬਹੁਤ ਸੋਹਣੇ ਆਫਰ ਲੱਗੇ ਹੋਏ ਆ, ਬੈੱਡ ਸ਼ੀਟ ਮਿਲਦੀ ਹੈ ਨਾਲ ਨਾਲ, ਹੋਰ ਹੇਅਰ ਡਰਾਇਰ ਮਿਲਦਾ ਹੈ, ਹੋਰ ਬਹੁਤ ਸਾਰਾ ਸਮਾਨ ਮਿਲਦਾ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇਹਨਾਂ ਨੇ ਬੈੱਡ ਦੇ ਨਾਲ ਵੀ ਤਿੰਨ ਆਫਰ ਲਗਾਏ ਹੋਏ ਆ, ਜੋ ਕਿ ਤੁਹਾਨੂੰ ਦੱਸ ਦਿੱਤੇ ਆ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਜਾਣਾ ਕਿੱਥੇ ਆ? JS battery house, Hariana ਦੇ ਵਿੱਚ ਦੂਸਰਾ ਦੁਸਹਿਰਾ ਗਰਾਊਂਡ ਦੇ ਸਾਹਮਣੇ ਆ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਬਹੁਤ ਧੰਨਵਾਦ।